ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਹਾਡਾ ਮੇਰੇ ਚੈਨਲ Punjabi Zaika ਤੇ ਸਵਾਗਤ ਹੈ। ਸੋ ਅੱਜ ਆਪਾਂ ਬਣਾਵਾਂਗੇ shimla mirch paneer ਦੀ ਸਬਜ਼ੀ। ਇਹ ਸਬਜ਼ੀ ਬਹੁਤ ਹੀ ਸਵਾਦ ਬਣ ਕੇ ਤਿਆਰ ਹੁੰਦੀ ਹੈ ਤੇ ਪੰਜ ਤੋਂ ਦਸ ਮਿੰਟ ਵਿੱਚ ਬਣ ਵੀ ਜਾਂਦੀ ਹੈ। ਚਲੋ ਹੁਣ ਅਸੀਂ ਆਪਣੀ ਅੱਜ ਦੀ ਰੈਸਪੀ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲੇ ਇੱਕ ਕੜਾਹੀ ਨੂੰ ਮੈਂ ਕਰ ਲਿਆ ਗਰਮ ਤੇ ਉਹਦੇ ਵਿੱਚ ਪਾਇਆ ਇੱਕ ਕੜਛੀ ਸਰ੍ਹੋਂ ਦਾ ਤੇਲ। ਤੁਸੀਂ ਇੱਥੇ ਕੋਈ ਵੀ ਆਇਲ ਯੂਜ਼ ਕਰ ਸਕਦੇ ਹੋ, ਪਰ ਮੈਂ ਸਰ੍ਹੋਂ ਦਾ ਤੇਲ ਹੀ ਯੂਜ਼ ਕਰਦੀ ਹਾਂ ਜ਼ਿਆਦਾਤਰ। ਤਾਂ ਸਾਰਾ ਤੇਲ ਗਰਮ ਹੋ ਗਿਆ, ਫਿਰ ਅਸੀਂ ਇਹਦੇ ਵਿੱਚ ਪਾਵਾਂਗੇ ਅੱਧਾ ਚਮਚ ਜੀਰਾ। ਜੀਰੇ ਨੂੰ ਅਸੀਂ ਚੰਗੀ ਤਰ੍ਹਾਂ ਰੋਸਟ ਕਰ ਲੈਣਾ ਹੈ। ਹੁਣ ਜਿਹੜਾ ਸਾਡਾ ਜੀਰਾ ਹੈ ਉਹ ਚੰਗੀ ਤਰ੍ਹਾਂ ਰੋਸਟ ਹੋ ਗਿਆ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਬਰੀਕ ਕੱਟਿਆ ਹੋਇਆ ਅਦਰਕ, ਲਸਣ ਤੇ ਹਰੀ ਮਿਰਚਾਂ ਨੂੰ। ਦੋ ਹਰੀ ਮਿਰਚਾਂ ਨੂੰ ਬਰੀਕ ਕੱਟਿਆ, ਪੰਜ ਤੋਂ ਛੇ ਲਸਣ ਦੀ ਕਲੀਆਂ ਤੇ ਇੱਕ ਇੰਚ ਅਦਰਕ। ਹੁਣ ਅਸੀਂ ਇਹਨਾਂ ਨੂੰ ਵੀ ਤੀਹ ਸੈਕਿੰਡ ਲਈ ਚੰਗੀ ਤਰ੍ਹਾਂ ਰੋਸਟ ਕਰ ਲੈਣਾ। ਇੱਥੇ ਤੀਹ ਸੈਕਿੰਡ ਹੋ ਗਏ ਸੀਗੇ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਦੋ ਮੀਡੀਅਮ ਸਾਈਜ਼ ਕੱਟੇ ਹੋਏ ਪਿਆਜ਼। ਵੈਸੇ ਮੈਂ ਇੱਥੇ ਪਿਆਜ਼ ਛੋਟੇ ਛੋਟੇ ਲਿੱਤੇ ਸੀਗੇ, ਪਰ ਇਹ ਦੋ ਮੀਡੀਅਮ ਸਾਈਜ਼ ਬੜੇ ਪਿਆਜ਼ਾਂ ਦੇ ਕਰੀਬ ਸੀ। ਤੇ ਹੁਣ ਅਸੀਂ ਇਹਨਾਂ ਨੂੰ ਸਲਾਈਸਿਸ ਵਿੱਚ ਕੱਟ ਲਿਆ ਸੀਗਾ, ਜ਼ਿਆਦਾ ਪਤਲੇ ਨਾ ਕੱਟਿਓ। ਹੁਣ ਅਸੀਂ ਇਸ ਨੂੰ ਚੰਗੀ ਤਰ੍ਹਾਂ ਰੋਸਟ ਕਰ ਲੈਣਾ ਹੈ। ਇਹਨਾਂ ਨੂੰ ਤੁਸੀਂ ਜ਼ਿਆਦਾ ਗੋਲਡਨ ਬਰਾਊਨ ਨਹੀਂ ਕਰਨਾ ਹੈ, ਸੋਫਟ ਹੋਣੇ ਤੱਕ ਹੀ ਅਸੀਂ ਇਸ ਨੂੰ ਪਕਾਵਾਂਗੇ। ਇੱਥੇ ਮੈਂ ਦੋ ਸੌ ਗ੍ਰਾਮ ਪਨੀਰ ਨੂੰ ਲੰਬੇ ਲੰਬੇ ਟੁਕੜਿਆਂ ਵਿੱਚ ਕੱਟ ਕੇ ਸਾਈਡ ਤੇ ਰੱਖ ਲਿਆ। ਐਵੇਂ ਹੀ ਤੁਸੀਂ ਲੰਬੇ ਲੰਬੇ ਟੁਕੜੇ ਕੱਟਿਓ। ਹੁਣ ਤੁਸੀਂ ਵੇਖ ਸਕਦੇ ਹੋ ਸਾਡੇ ਜਿਹੜੇ ਪਿਆਜ਼ ਹੈ ਉਹਨਾਂ ਦਾ ਕਲਰ ਚੇਂਜ ਹੋ ਗਿਆ ਹੈ, ਉਹ ਟਰਾਂਸਲੂਸੈਂਟ ਹੋ ਗਏ ਨੇ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ shimla ਮਿਰਚ, ਗਾਜਰ ਤੇ ਪੱਤਾ ਗੋਭੀ। ਪੱਤਾ ਗੋਭੀ ਪਈ ਸੀਗੀ, ਇਸ ਲਈ ਮੈਂ ਯੂਜ਼ ਕਰ ਲਈ। ਅਗਰ ਤੁਹਾਡੇ ਘਰੇ ਨਹੀਂ ਹੈ ਤਾਂ ਤੁਸੀਂ ਸ਼ਿਮਲਾ ਮਿਰਚ ਤੇ ਸਾਡੀ ਜਿਹੜੀ ਗਾਜਰ ਹੈ ਉਹਨਾਂ ਨੂੰ ਵੀ ਕੱਟ ਕੇ ਪਾ ਸਕਦੇ ਹੋ। ਇਹਨਾਂ ਨੂੰ ਮੈਂ ਅੱਜ ਜ਼ਿਆਦਾ ਬਰੀਕ ਨਹੀਂ ਕੱਟਿਆ, ਥੋੜ੍ਹਾ ਥੋੜ੍ਹਾ ਥਿੱਕ ਕੱਟਿਆ ਤੇ ਲੰਬਾ ਲੰਬਾ ਕੱਟਣਾ ਹੈ। ਹੁਣ ਅਸੀਂ ਇਹਨਾਂ ਨੂੰ ਪਿਆਜ਼ਾਂ ਵਿੱਚ ਪਾ ਕੇ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਹੁਣ ਅਸੀਂ ਸਬਜ਼ੀਆਂ ਨੂੰ ਇੱਕ ਮਿੰਟ ਦੇ ਕਰੀਬ ਪਕਾ ਲੈਣਾ ਹੈ। ਇੱਥੇ ਇੱਕ ਮਿੰਟ ਹੋ ਗਿਆ ਸੀਗਾ। ਹੁਣ ਅਸੀਂ ਇਹਦੇ ਵਿੱਚ ਐਡ ਕਰਾਂਗੇ ਦੋ ਮੀਡੀਅਮ ਸਾਈਜ਼ ਕੱਟੇ ਹੋਏ ਟਮਾਟਰ। ਟਮਾਟਰਾਂ ਨੂੰ ਤੁਸੀਂ ਪਿਆਜ਼ਾਂ ਦੇ ਨਾਲ ਪਹਿਲਾਂ ਨਹੀਂ ਐਡ ਕਰਨਾ, ਬਾਅਦ ਵਿੱਚ ਹੀ ਐਡ ਕਰਿਓ। ਅਗਰ ਅਸੀਂ ਟਮਾਟਰ ਜਿਹੜੇ ਪਹਿਲਾਂ ਐਡ ਕਰ ਦੇਵਾਂਗੇ ਤਾਂ ਸਾਡੀ ਸਬਜ਼ੀਆਂ ਉਹਨਾਂ ਦਾ ਚੰਗੀ ਤਰ੍ਹਾਂ ਫਰਾਈ ਨਹੀਂ ਹੋਣਾ, ਉਹਨਾਂ ਪਾਣੀ ਛੱਡ ਦਿੰਦੇ, ਇਸ ਲਈ ਟਮਾਟਰ ਅਸੀਂ ਬਾਅਦ 'ਚ ਹੀ ਐਡ ਕਰਾਂਗੇ। ਹੁਣ ਟਮਾਟਰ ਤੇ ਸਬਜ਼ੀ ਨੂੰ ਮੈਂ ਚੰਗੀ ਤਰ੍ਹਾਂ ਮਿਕਸ ਕਰ ਲਿਆ। ਹੁਣ ਅਸੀਂ ਇਹਦੇ ਵਿੱਚ ਪਾਉਣਾ ਹੈ ਸਵਾਦ ਅਨੁਸਾਰ ਨਮਕ, ਅੱਧਾ ਚਮਚ ਹਲਦੀ ਦਾ ਪਾਊਡਰ ਵਨ ਫੋਰਥ ਤੇ ਅੱਧਾ ਚਮਚ ਪਾਉਣਾ ਕਸ਼ਮੀਰੀ ਲਾਲ ਮਿਰਚ ਦਾ ਪਾਊਡਰ ਤੇ ਵਨ ਫੋਰਥ ਟੀਸਪੂਨ ਪਾਉਣਾ ਸੀ ਇਹਦੇ ਵਿੱਚ ਗਰਮ ਮਸਾਲਾ। ਇਹਦੇ ਵਿੱਚ ਮੈਂ ਹੋਰ ਕੋਈ ਐਕਸਟਰਾ ਮਸਾਲਾ ਨਹੀਂ ਯੂਜ਼ ਕਰ ਰਹੀ, ਇਹੀ ਮਸਾਲੇ ਯੂਜ਼ ਕੀਤੇ ਨੇ ਤੇ ਇਹਨਾਂ ਬੇਸਿਕ ਮਸਾਲਿਆਂ ਨਾਲ ਹੀ ਜਿਹੜੀ ਸਾਡੀ ਸਬਜ਼ੀ ਹੈ ਬਹੁਤ ਹੀ ਸਵਾਦ ਬਣ ਕੇ ਤਿਆਰ ਹੋਵੇਗੀ। ਹੁਣ ਮਸਾਲੇ ਪਾਉਣ ਤੋਂ ਬਾਅਦ ਅਸੀਂ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ।
ਹੁਣ ਜਿਵੇਂ ਕਿ ਤੁਸੀਂ ਵੇਖ ਸਕਦੇ ਹੋ, ਸਬਜ਼ੀਆਂ ਤੇ ਮਸਾਲਿਆਂ ਨੂੰ ਮੈਂ ਚੰਗੀ ਤਰ੍ਹਾਂ ਮਿਕਸ ਕਰ ਲਿਆ ਹੈ ਤੇ ਸਾਰਾ ਮਿਕਸ ਅਪ ਹੋ ਗਏ ਨੇ। ਹੁਣ ਅਸੀਂ ਇਹਨਾਂ ਵਿੱਚ ਪਾਵਾਂਗੇ ਆਪਣੇ ਕੱਟੇ ਹੋਏ ਪਨੀਰ। ਇੱਥੇ ਮੈਂ ਦੋ ਸੌ ਗ੍ਰਾਮ ਪਨੀਰ ਲਿਆ ਹੈ, ਉਹਨਾਂ ਨੂੰ ਲੰਬੇ ਲੰਬੇ ਤੇ ਮੋਟੇ ਸਲਾਈਸਿਸ ਵਿੱਚ ਕੱਟ ਲਿਆ ਸੀਗਾ। ਹੁਣ ਅਸੀਂ ਉਸ ਨੂੰ ਆਪਣੀ ਸਬਜ਼ੀ ਦੇ ਵਿੱਚ ਪਾ ਕੇ ਇਸ ਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ। ਹੁਣ ਅਸੀਂ ਸਬਜ਼ੀ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਆ ਹੈ ਤੇ ਹੁਣ ਅਸੀਂ ਇਸ ਨੂੰ ਢੱਕ ਕੇ ਦੋ ਤੋਂ ਤਿੰਨ ਮਿੰਟ ਲਈ ਚੰਗੀ ਤਰ੍ਹਾਂ ਪਕਾ ਲਵਾਂਗੇ। ਤੁਸੀਂ ਚਾਹੋ ਤਾਂ ਵਿੱਚ ਨੂੰ ਇਸ ਨੂੰ ਢੱਕਣ ਹਟਾ ਕੇ ਛੇੜ ਵੀ ਸਕਦੇ ਹੋ, ਅਗਰ ਤੁਹਾਨੂੰ ਲੱਗੇ ਸਾਡੀ ਸਬਜ਼ੀ ਨੀਚੇ ਲੱਗ ਰਹੀ ਹੈ। ਹੁਣ ਇੱਥੇ ਤਿੰਨ ਤੋਂ ਚਾਰ ਮਿੰਟ ਹੋ ਗਏ ਸੀਗੇ ਤੇ ਵੇਖੋ ਸਬਜ਼ੀ ਬਹੁਤ ਵਧੀਆ ਤਿਆਰ ਹੋ ਗਈ ਹੈ, ਪਰ ਹਜੇ ਇਸ ਨੂੰ ਅਸੀਂ ਹੋਰ ਪਕਾਉਣਾ ਹੈ। ਥੋੜ੍ਹੀ ਜਿਹੀ ਇਹਦੇ ਵਿੱਚ ਥੋੜ੍ਹੀ ਕਸਰ ਬਾਕੀ ਹੈ। ਅਸੀਂ ਉਸ ਨੂੰ ਤਿੰਨ ਤੋਂ ਚਾਰ ਮਿੰਟ ਲਈ ਹੋਰ ਅਸੀਂ ਮੀਡੀਅਮ ਫਲੇਮ 'ਤੇ ਬਿਨਾਂ ਢੱਕੇ ਪਕਾ ਲਵਾਂਗੇ, ਤਾਂ ਜੋ ਇਹਦੇ ਵਿੱਚ ਪਾਣੀ ਵੀ ਨਾ ਰਹੇ, ਸੁੱਕੀ ਸੁੱਕੀ ਵੀ ਬਣੇ। ਹੁਣ ਅਸੀਂ ਇਹਦੇ ਵਿੱਚ ਪਾਉਣੀ ਹੈ ਥੋੜ੍ਹੀ ਜਿਹੀ ਸੋਇਆ ਸੌਸ। ਇਹ ਆਪਸ਼ਨਲ ਹੈ, ਤੁਹਾਡਾ ਮਨ ਹੈ ਤਾਂ ਤੁਸੀਂ ਪਾ ਵੀ ਸਕਦੇ ਹੋ। ਇਹਦੇ ਨਾਲ ਨਾ ਕਲਰ ਵਧੀਆ ਆਉਂਦਾ, ਇਸ ਲਈ ਮੈਂ ਥੋੜ੍ਹੀ ਜਿਹੀ ਐਡ ਕਰ ਦਿੰਦੀ ਹਾਂ। ਇੱਥੇ ਮੈਂ ਅੱਧਾ ਕੁ ਚਮਚ ਐਡ ਕੀਤਾ ਹੈ, ਜ਼ਿਆਦਾ ਨਹੀਂ ਕੀਤਾ ਹੈ। ਅਗਰ ਤੁਹਾਡੇ ਕੋਲ ਮਨ ਹੈ ਤੁਹਾਡਾ ਪਾਣੇ ਦਾ, ਤੁਸੀਂ ਐਡ ਕਰ ਸਕਦੇ ਹੋ, ਨਹੀਂ ਤੁਸੀਂ ਇਸ ਨੂੰ ਸਕਿਪ ਵੀ ਕਰ ਸਕਦੇ ਹੋ। ਸੋਇਆ ਸੌਸ ਪਾਉਣ ਤੋਂ ਬਾਅਦ ਅਸੀਂ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ। ਹੁਣ ਇੱਥੇ ਤਿੰਨ ਤੋਂ ਚਾਰ ਮਿੰਟ ਹੋ ਗਏ ਸੀਗੇ, ਮੇਰੀ ਜਿਹੜੀ ਸਬਜ਼ੀ ਹੈ ਉਹ ਚੰਗੀ ਤਰ੍ਹਾਂ ਬਣ ਕੇ ਤਿਆਰ ਹੋ ਗਈ। ਤੁਸੀਂ ਵੇਖ ਸਕਦੇ ਹੋ ਕਿੰਨੀ ਵਧੀਆ ਸਾਡੀ ਸਬਜ਼ੀ ਬਣ ਕੇ ਤਿਆਰ ਹੋਈ ਹੈ, ਕਿੰਨਾ ਵਧੀਆ ਇਸਦਾ ਕਲਰ ਆਇਆ ਹੈ ਤੇ ਸਵਾਦ ਵੀ ਬਹੁਤ ਬਣੀ ਹੈ। ਹੁਣ ਅਸੀਂ ਇਸ ਨੂੰ ਧਨੀਏ ਨਾਲ ਗਾਰਨਿਸ਼ ਕਰਾਂਗੇ। ਅਗਰ ਤੁਹਾਨੂੰ ਮੇਰੀ ਸਬਜ਼ੀ ਰੈਸਪੀ ਵਧੀਆ ਲੱਗੀ ਤਾਂ ਪਲੀਜ਼ ਮੇਰੇ ਚੈਨਲ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਨਾਲ ਹੀ ਬੈਲ ਆਈਕਨ ਨੂੰ ਵੀ ਜ਼ਰੂਰ ਪ੍ਰੈਸ ਕਰਨਾ, ਤਾਂ ਜੋ ਤੁਹਾਨੂੰ ਮੇਰੀ ਆਉਣ ਵਾਲੀ ਵੀਡੀਓਜ਼ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਹੁਣ ਆਪਾਂ ਮਿਲਦੇ ਹਾਂ ਨੈਕਸਟ ਰੈਸਿਪੀ 'ਚ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। Bye bye.